ਪੰਜਾਬੀ ਬੋਲਦੇ ਲੱਖਿਆਂ ਨੂੰ ਵਾਪਸ ਆਪਣੇ ਪੰਜਾਬ 'ਚ ਲਿਆਉਣ ਦੀ ਗੱਲ ਕੀਤੀ ਆ ਅਕਾਲੀ ਦਲ ਹੈ ਅਕਾਲੀ ਦਲ ਦਾ ਇਤਿਹਾਸ ਹੈ ਅਕਾਲੀ ਦਲੀ ਹੈ ਜਿਹੜੇ 103 ਸਾਲਾਂ 'ਚ ਤੁਹਾਡੀ ਲਗਾਤਾਰ ਲੜਾਈ ਲੜਦਾ ਰਿਹਾ ਹੈ ਮੈਨੂੰ ਇੱਕ ਬਿਆਨ ਦੱਸ ਦਿਓ ਜਾਂ ਇੱਕ ਧਰਨਾ ਦੱਸ ਦਿਓ ਜਿੱਥੇ ਕਾਂਗਰਸ ਨੇ ਲਾਇਆ ਹੋਏ ਪੰਜਾਬ ਦੇ ਪਾਣੀਆਂ ਨੂੰ ਵਾਪਸ ਲਿਆਉਣ ਵਾਸਤੇ ਕਿਤੇ ਇੱਕ ਵਾਰ ਕਿਹਾ ਹੋਇਆ ਹੋਏ ਉਹਨਾਂ ਨੇ ਕਿ ਚੰਨ ਪੰਜਾਬੀ ਬੋਲਦੇ ਇਲਾਕੇ ਵਾਪਸ ਹੋਣੇ ਚਾਹੀਦੇ ਆ ਚੰਡੀਗੜ ਆਪਣੇ ਨਾਲ ਵਾਪਸ ਹੋਣਾ ਚਾਹੀਦਾ ਐਨੀ ਬੇਇਨਸਾਫੀ ਅਕਾਲੀ ਦਲ ਦੇ ਬਿਗੈਰ ਕੋਈ ਬੋਲਦਾ ਨਹੀਂ ਨਾ ਝਾੜੂ ਵਾਲੇ ਬੋਲਦੇ ਆ ਨਾ ਭਾਜਪੀ ਬੋਲੂਗੀ ਤੇ ਨਾ ਕਾਂਗਰਸ ਬੋਲੂਗੀ ਜੇ ਲੜਾਈ ਲੜਦੇ ਆ ਤਾਂ ਅਸੀਂ ਲੜਦੇ ਆ ਪਰ ਕਿਤੇ ਕਿਤੇ ਦੁੱਖ ਹੁੰਦਾ ਕਿ ਆਪਣੀ ਕੌਮ ਨੂੰ ਹੋ ਕੀ ਗਿਆ ਆਪਾਂ ਪਛਾਣ ਨਹੀਂ ਰਹੇ ਆਪਣੇ ਕਿਹੜੇ ਐ ਤੇ ਪ੍ਰਾਏ ਕਿਹੜੇ ਐ ਕਿੰਨੀ ਕਿੰਨੀ ਬੇਨਸਾਹੀ ਆਪਣੇ ਨਾਲ ਹੋਈਆਂ ਆਪਾਂ ਮਿੰਡ ਚ ਭੁੱਲ ਜਾਂਦੇ ਆਂ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦਾ ਹਮਲਾ ਹੋਇਆ ਭੁੱਲ ਗਏ ਤਿੰਨ ਵਾਰ ਕਾਂਗਰਸ ਨੂੰ ਬਣਾਤਾ ਉਹਨਾਂ ਸਰਕਾਰ ਬਣਾਤੀ ਹਜ਼ਾਰਾਂ ਆਪਣੇ ਭੈਣ ਭਰਾਵਾਂ ਨੂੰ ਕਤਲ ਕਰ ਦਿੱਤਾ ਦਿੱਲੀ ਤੋਂ ਲੈ ਕੇ ਕਾਨਪੁਰ ਤੱਕ ਭੁੱਲ ਗਏ ਕਿੰਨੀ ਵਾਰ ਵੋਟਾਂ ਪਾਤੀਆਂ ਉਹਨਾਂ ਨੂੰ ਜਿਤਾਤੇ ਤੁਹਾਡਾ ਪਾਣੀ ਖੋ ਕੇ ਲੈ ਗਏ ਅੱਜ ਲੜਾਈ ਦੁਨੀਆ ਵਿੱਚ ਪਾਣੀ ਦੀ ਹੈ ਦੁਨੀਆ ਦਾ ਕਾਨੂੰਨ ਹੈ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਐ ਉਸ ਪਾਣੀ ਦਾ ਹੱਕ ਉਸੇ ਹੀ ਸੂਬੇ ਦਾ ਹੈ ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਐ ਉਸ ਪਾਣੀ ਦਾ ਹੱਕ ਉਸ ਦੇਸ਼ ਦਾ ਹੈ ਦੁਨੀਆ ਦਾ ਕਾਨੂੰਨ ਹੈ ਹਿੰਦੁਸਤਾਨ ਚ ਵੀ ਜਿਹੜੇ ਸੂਬਿਆਂ ਵਿੱਚੋਂ ਦਰਿਆ ਟੱਪਰੇ ਪਾਣੀ ਕੱਲਾ ਉਹ ਸੂਬਾ ਵਰਤਰਾ ਕੱਲਾ ਆਪਣਾ ਸੂਬਾ ਹੈ ਜਿੱਥੇ ਦਰਿਆ ਆਪਣੇ ਹੈ ਤੇ ਦੇਤਾ ਪਾਣੀ ਰਾਜਸਥਾਨ ਨੂੰ ਦੇਤਾ ਪਾਣੀ ਹਰਿਆਣੇ ਨੂੰ ਕਿਹਨੇ ਦਿੱਤਾ ਹੈ ਜਿਸ ਪਾਰਟੀ ਨੂੰ ਤੁਸੀਂ ਚਾਰ ਵਾਰ ਮੁੱਖ ਮੰਤਰੀ ਸਰਕਾਰ ਬਣਾਦੀ ਕਾਂਗਰਸ ਪਾਰਟੀ ਨੂੰ ਪਰ ਆਪਾਂ ਤਾਂ ਕੋਈ ਬੋਲਦੇ ਨਹੀਂ ਜੋ ਬੋਲਣਾ ਤੇ ਕਾਲੀ ਦਲ ਦੇ ਖਿਲਾਫ ਬੋਲਣਾ ਕਾਲੀ ਲੀਡਰਸ਼ਿਪ ਦੇ ਖਿਲਾਫ ਬੋਲਣਾ ਪਾਣੀ ਤੁਹਾਡਾ ਖੋ ਕੇ ਲੈ ਗਏ ਅੱਜ ਤੁਹਾਡੇ ਇੱਥੇ ਟਿਊਬਲਾਂ ਦੀ ਲੋੜ ਨਹੀਂ ਪੈਣੀ ਸੀ ਜੇ ਰਾਜਸਥਾਨ ਜਿਹੜਾ ਪਾਣੀ ਗਿਆ ਉਹ ਇੱਥੇ ਹੀ ਰਹਿੰਦਾ ਜਿਹੜਾ ਹਰਿਆਣੇ ਵਿੱਚ ਗਿਆ ਉਹ ਇੱਥੇ ਹੀ ਰਹਿੰਦਾ ਫਿਰ ਤੁਹਾਨੂੰ ਟਿਊਬਲ ਦੀ ਲੋੜ ਨਹੀਂ ਪੈਣੀ ਸੀ ਆਪਣਾ ਪਾਣੀ ਟਿਊਬਲਾਂ ਦਾ ਅੱਜ 800 ਫੁੱਟ ਤੇ ਚਲਾ ਗਿਆ ਟਿਊਬਲ 900 ਫੁੱਟ ਦੇ ਚਲੇ ਜਾਣਗੇ ਤਿਅ 10-20 ਸਾਲ ਦੀ ਗੱਲ ਐ ਆਪਣੇ ਤੇ ਰਾਜਸਥਾਨ ਵਿੱਚ ਕੋਈ ਫਰਕ ਨਹੀਂ ਰਹਿਣਾ ਪਾਣੀ ਹੋਣਾ ਹੀ ਨਹੀਂ ਤੁਹਾਡੇ ਕੋਲੇ ਉਦੋਂ ਜਾਗੋਗੇ ਉਦੋਂ ਆਪਣੀ ਪਾਰਟੀ ਨੂੰ ਤਕੜਾ ਰੱਖੋਗੇ ਉਦੋਂ ਆਪਣੀ ਪਾਰਟੀ ਦੀ ਗੱਲ ਕਰੋਗੇ ਤੁਸੀਂ ਆਪਣਾ ਦੇਸ਼ ਦਾ ਇਤਿਹਾਸ ਦੇਸ਼ ਹੀ ਦੇਖ ਲਓ ਆਪਣੇ ਨਾਲੋਂ ਵੱਧ ਬਾਦੀ ਦੇਸ਼ ਵਿੱਚ 크੍ਰਿਸਚੀਅਨ ਭਾਈਚਾਰੇ ਦੀ ਐ ਆਪਣੇ ਨਾਲੋਂ ਵੱਧ ਦੇਸ਼ ਵਿੱਚ ਆਬਾਦੀ ਮੁਸਲਮ ਭਾਈਚਾਰੇ ਦੀ ਹੈ ਕਿਉਂਕਿ ਉਹਨਾਂ ਦੀ ਕੋਈ ਜਥੇਬੰਦੀ ਨਹੀਂ ਉਹਨਾਂ ਦਾ ਕੋਈ ਇੰਸਟੀਚਿਊਸ਼ਨ ਨਹੀਂ ਅੱਜ ਉਹਨਾਂ ਦੇ ੱਟਕੇ ਹੋ ਰਹੇ ਐ ਅੱਜ ਯੂਪੀ ਚਲੇ ਜਾਓ ਬਿਹਾਰ ਚਲੇ ਜਾਓ ਮੁਸਲਮ ਭਾਈਚਾਰੇ ਨਾਲ ਕਿਵੇਂ ਵਿਤਕਰਾਂ ਹੁੰਦਾ ਕਿਵੇਂ ਉਹਨਾਂ ਦਾ ਵਕਫਾ ਬੋਰਡ ਜਿਹੜਾ ਉਹਨਾਂ ਦਾ ਜਿਵੇਂ ਐਸਜੀਪੀਸੀ ਆਪਣੀ ਉਹਨਾਂ ਦਾ ਵਕਫਾ ਬੋਰਡ ਹੈ ਕਾਨੂੰਨ ਬਣਾ ਰਿਹਾ ਕਿ ਚੇਂਜ ਕਰ ਦਿਓ ਕਿਉਂ ਉਹਨਾਂ ਕੋਲ ਇੱਕ ਤਾਕਤ ਨਹੀਂ ਹੈ ਥੋਡੇ ਕੋਲੇ ਤਾਕਤ ਸੀ ਜਦੋਂ ਤੱਕ ਤੋ ਤਾਕਤ ਤੇ ਦੇਈ ਰੱਖੀ ਤੂੰ ਕਿਸੇ ਦੀ ਹਿੰਮਤ ਨਹੀਂ ਸੀ ਥੋਡੇ ਤਰਫ ਝਾਕ ਦੇਣ ਨੂੰ ਤੁਸੀਂ ਆਪ ਹੀ ਆਪਣੇ ਕੌਮ ਨੂੰ ਕਮਜ਼ੋਰ ਕਰਤਾ ਆਪਣੀ ਜਿਹੜੀਆਂ ਸੰਸਥਾ ਹੈ ਉਹਨੂੰ ਕਮਜ਼ੋਰ ਕਰਤਾ ਤੇ ਅੱਜ ਥੋਡੇ ਤੇ ਹਮਲੇ ਹੋਣ ਲੱਗ ਗਏ ਹੁਣ ਧਾਮੀ ਸਾਹਮਣੇ ਜ਼ਿਕਰ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਹੈ ਕੌਮ ਦਾ ਕਿਸੇ ਦੀ ਹਿੰਮਤ ਨਹੀਂ ਸੀ ਥੋੜੀ ਐ ਜੀ ਪੀ ਸੀ ਨੂੰ ਤੋੜ ਦਿਓ ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਹਿੰਮਤ ਨਹੀਂ ਪਈ ਤੇ ਹੁਣ ਸੈਂਟਰ ਦੀ ਸਰਕਾਰ ਵੀ ਜੇ ਮੈਂ ਤੋੜਦੀ ਕਿਉਂਕਿ ਤੁਸੀਂ ਆਪਣੀ ਸੰਸਥਾ ਨੂੰ ਕਮਜ਼ੋਰ ਕਰਤਾ ਸਾਰੇ ਐਮ ਪੀ ਜਦਾ ਦਿੰਨੇ ਹੋ ਝਾੜੂ ਵਾਲਿਆਂ ਦੇ ਕਾਂਗਰਸ ਦੇ ਕੋਈ ਬੋਲਦਾ ਉੱਥੇ ਆ ਕੇ ਕੋਈ ਲੜਾਈ ਲੜਦਾ AGPC ਤੋੜ ਦਿੱਤੀ ਦਦੂਵਾਲ ਕੋਲੇ ਆਪਣਾ ਉਹਨੇ ਜਦੋਂ ਅੱਡ ਹੋਈ AGP ਤੋੜੀ ਗਈ ਕੁਝ ਗੁਰੂ ਘਰਾਂ ਦੇ ਕਾਬਜ ਦਾਦੂਵਾਲ ਹੋ ਗਿਆ ਉਹਨੂੰ ਪੁੱਛੋ 1 ਰੁਪਏ ਦਾ ਹਿਸਾਬ ਦਿੱਤਾ ਸ਼ਰੋਮਨੀ ਗੁਰਦੁਆਰਾ ਪ੍ਰਬੰਧਨ ਕਮੇਟੀ ਹਰ ਰੋਜ਼ ਆਟੈਡ ਹੁੰਦੀ ਆ ਕੌਮ ਦੀ ਇੰਸਟੀਟਿਊਸ਼ਨ ਹੈ ਉਵੇਂ ਤਖਤ ਹਜ਼ੂਰ ਸਾਹਿਬ ਨੂੰ ਦੀ ਕਮੇਟੀ ਐਕਟ ਬਦਲ ਦਿੱਤਾ ਅੱਜ ਉਥੇ ਸਰਕਾਰੀ ਬੰਦਿਆਂ ਨੂੰ ਬਿਠਾ ਦਿੱਤਾ ਇੱਕ ਪਤਿਕ ਜਿਹੜਾ ਸ਼ਰਾਬ ਪੀਂਦਾ ਹੈ ਉਹ ਅੱਜ ਪ੍ਰਧਾਨ ਹੈ ਉਥੋਂ ਦਾ ਆਪਣੇ ਗੁਰੂ ਘਰ ਦਾ ਆਹ ਤਾਂ ਹਾਲਾਤ ਬਣ ਗਏ ਪਟਨਾ ਸਾਹਿਬ ਯਾ ਹੋ ਰਿਹਾ ਉਥੇ ਵੀ ਕੰਟਰੋਲ ਲੈ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਪੂਰਾ ਹੀ ਆਰਐਸਐਸ ਕੋਲੇ ਚਲੀ ਗਈ ਪਰ ਆਪਾਂ ਸੋਚਦੇ ਨਹੀਂ ਆਪਾਂ ਜਿਹੜਾ ਨਵਾਂ ਆਉਂਦਾ ਹੈ ਉਹਦੇ ਮਗਰ ਪੈ ਜਾਂਦੇ ਆ ਲੀਡਰ ਤੇ ਪਾਰਟੀਆਂ ਇੱਕ ਦਿਨ ਚ ਖੜੀਆਂ ਨਹੀਂ ਹੁੰਦੀਆਂ ਆ ਜਿਹੜੇ ਇੱਕ ਦਿਨ ਵਾਲੇ ਲੀਡਰ ਤੁਸੀਂ ਦੇਖ ਲਏ ਆ ਇੱਕ ਦਿਨ ਵਾਲੀਆਂ ਪਾਰਟੀਆਂ ਵੀ ਦੇਖ ਲੀਆਂ ਆ ਤੁਸੀਂ ਆ ਸੰਗਰੂਰ ਵਾਲੇ ਮੈਂ ਤੁਹਾਡੇ ਨਾਲ ਅੱਜ ਗਿਲਾ ਕਰਨਾ ਚਾਹਣਾ ਤੁਸੀਂ ਦੱਸੋ ਝਾੜੂ ਵਾਲੇ ਲੈਉਣ ਵਾਲੇ ਪੰਜਾਬ 'ਚ ਆ ਜਿਹੜਾ ਹੈ ਹੈ ਕਿ ਨਹੀਂ ਮੈਂ ਤੁਹਾਨੂੰ ਦੱਸਾਂ ਇੱਥੋਂ ਸ਼ੁਰੂ ਹੋਇਆ ਸੀ 2014 'ਚ ਭਗਵੰਤ ਮਾਨ ਮੁੱਖ ਇੱਥੋਂ ਦਾ ਐਮਐਮਪੀ ਬਣਿਆ ਪਤ ਨਹੀਂ 2.5 ਤਿੰਨ ਲੱਖ ਤੇ 2019 'ਚ ਫਿਰ ਤੋਂ ਬਣਾਇਆ 2022 'ਚ ਸਾਰੇ ਐਮਐਲਏ ਬਣਾਏ ਸੰਗਰੂਰ ਵਾਲੇ ਮੈਨੂੰ ਇੰਨਾ ਦੱਸ ਦਿਓ ਇੱਕ ਦਿਨ ਤੁਹਾਡੇ ਦੁੱਖ ਸੁੱਖ ਚਾਏ ਹੈ ਇੱਕ ਦਿਨ ਥੋੜੀ ਗੱਲ ਸੁਣਨ ਵਾਸਤੇ ਆਏ ਹੈ